ਲੈ ਕੇ ਆਏ ਨੇ ਬਸ।
ਮੈਂ ਨਹੀਂ।
ਉਹ ਜਸਲੀਨ ਵੀ ਤਾਂ ਦਾਦੀ ਕੋਲ ਹੀ ਆ।
ਮੈਂ ਨਹੀਂ।
ਇੱਥੇ ਰਹਿ ਪਾਗਲੇ ਜੀ, ਤੈਨੂੰ ਕਿ ਬਾਲੇ ਰੱਖਣੇ ਵਿੱਚ ਨਹੀਂ ਬਹਿ ਹੋਣਾ।
ਮੈਂ ਨਹੀਂ।
ਚੱਲ ਚੱਲ ਇੱਥੇ ਰਹਿ।
ਡਿੱਗੀ ਜੀ ਰੱਖਣੇ ਆ।
ਫਿਰ ਡਿੱਗੀ 'ਚ ਰੱਖਣੇ ਤਾਂ ਬੈਠਣਾ ਕਿੱਥੇ? ਡਿੱਗੀ 'ਚ ਮੋਰ ਨੂੰ ਬਾਲੇ ਹੋਣੇ, ਲੰਬੇ ਹੁੰਦੇ ਉਹ।
ਜੇ ਉੱਤੇ ਹੁੰਦਾ ਨਾ ਨੰਬਰ ਜਿਹਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog.
vlog.
ਅੱਜ ਜੀ ਖੁਸ਼ੀ ਵਾਲਾ ਦਿਨ ਆ, ਅੱਜ ਅਸੀਂ ਲੈਣ ਚੱਲੇ
ਅੱਜ ਆਪਾਂ ਜਾ ਰਹੇ ਹਾਂ ਜੀ, ਆਪਣੀ ਛੱਤ ਚੇਂਜ ਕਰਨ ਲੱਗੇ ਹਾਂ ਜੀ। ਅੱਜ ਆਪਾਂ
ਕਮਰੇ ਦੀ ਛੱਤ ਚੇਂਜ ਕਰਨ ਲੱਗੇ ਆ। ਅੰਬ ਦੇਖੋ,
ਸਮਾਨ ਲੈਣ ਚੱਲੇ ਹਾਂ ਤੇ ਤੁਸੀਂ ਏਦਾਂ ਹੀ ਬਲੌਗ ਨਾਲ ਬਣੇ ਰਹੋ ਤੇ ਸੀਟ ਬੈਲਟ ਜ਼ਰੂਰ ਲਗਾਇਆ ਕਰੋ।
ਉਹ ਗੱਡੀਆਂ ਦਾ ਟੀ ਟੀ ਕਰਦੀ ਰਹੂਗੀ, ਉਦਾਂ ਵੀ ਤੁਹਾਡੇ ਲਈ ਵਧੀਆ ਆ।
ਉੱਦਾਂ ਵੀ ਸਾਡੀ ਸੇਫਟੀ ਆ, ਟੀਟੀ ਦਾ ਕੋਈ ਮਤਲਬ ਨਹੀਂ ਇਹਦੇ ਵਿੱਚ, ਤੁਹਾਡੀ ਸੇਫਟੀ ਲਈ ਆ ਸੀਟ ਬੈਲਟ, ਤੇ ਸੀਟ ਬੈਲਟ ਜ਼ਰੂਰ ਲਗਾਇਆ ਕਰੋ ਤੇ ਆਪਣੀ ਵੀ ਸੇਫਟੀ ਆ, ਬੱਚਿਆਂ ਦੀ ਵੀ ਸੇਫਟੀ ਆ, ਸਾਰਿਆਂ ਦੀ ਸੇਫਟੀ ਹੋਏ।
ਹਾਂ ਸੂਟ ਆਉਂਦੀ ਵਾ ਦੀਏ, ਪਤਾ ਨਹੀਂ ਹੁਣ ਹੈਗੀ ਕਿ ਨਹੀਂ ਦੀ, ਹੈ ਨਹੀਂ।
ਹਾਂ, ਸਿੰਗੀ ਪੈਸੇ
ਤੇ ਸੂਟ ਵੀ ਦੇਣਾ ਸੀ ਮੈਂ, ਤੇ ਸੂਟ ਜਿਹੜਾ ਮੈਨੂੰ ਆਇਆ ਆ ਪਾਰਸਲ, ਤੇ ਤੁਹਾਨੂੰ ਵੀ
ਖਲੋ ਦੀ ਆ ਬਸ।
ਏਦਾਂ ਹੀ ਸਾਰੇ ਬਲੌਗ ਨਾਲ ਬਣੇ ਰਹੋ ਤੇ ਆਪਾਂ ਹੁਣ ਚੱਲੇ ਆ,
ਦਿਖਾਵਾਂਗੇ ਸੂਟ ਕਿਹੜਾ ਆ ਉਹ। ਆਪਣੀ ਦੇਖਦੇ ਆ ਕੀ ਪਾਉਂਦੇ ਛੱਤ ਦੇ, ਲੈਂਟਰ, ਬਾਲੇ, ਜਾਂ ਫਿਰ ਇੱਕ ਹੋਰ ਕਹਿੰਦੇ ਕੁਛ ਦੀਦੀ, ਇੱਕ ਮੈਸੇਜ ਆਇਆ ਸੀ, ਕਹਿੰਦੇ ਤੁਸੀਂ ਉਹ ਸਟੀਲ ਕੋਸਟ ਕੀ ਕਹਿੰਦੇ ਤੇ ਨਾ,
ਇਹ ਰਹਾ ਸੂਟ।
ਪਤਾ ਨਹੀਂ,
ਕਹਿੰਦੇ ਉਹ ਮਜ਼ਬੂਤੀ ਵੀ ਹੁੰਦੀ ਆ ਤੇ ਵਧੀਆ ਵੀ ਹੁੰਦਾ ਉਹ, ਉਹਨੇ ਕੀ ਕਹਿੰਦੇ ਸੀ।
ਪਹਿਲੇ ਦੇਖ ਲੈਨੇ ਆ ਬਾਲਿਆਂ ਦਾ ਕੀ ਰੇਟ ਆ,
ਹਾਂ, ਪਹਿਲੇ ਦੇਖਿਆ ਹੀ ਤੇ ਹੁਣ ਆਪਾਂ ਚੱਲੇ ਆ।
ਫਿਰ ਆਪਾਂ ਲੈਂਟਰ ਦਾ ਵੀ ਹਿਸਾਬ ਕਿਤਾਬ ਲਾ ਕੇ ਦੇਖਾਂਗੇ ਕਿੰਨਾ ਕੁ ਬਣਦਾ।
ਹਾਂ, ਆ ਦੇਖੋ ਹੀ ਜਾਣਦੇ ਆ।
ਦੇਖੋ ਬੜੀ ਛੋਟੇ ਬੜੇ।
ਲੋ ਜੀ, ਅਸੀਂ ਹੁਣ ਆ ਗਏ ਆ ਬਾਲੇ ਲੈਣ ਤੇ ਪਤਾ ਕਰਨ ਗਏ ਬਾਲੇ ਦਾ ਰੇਟ। ਆਪਾਂ ਗੱਡੀ 'ਚ ਬੈਠੇ ਆ, ਹੁਣ ਪਤਾ ਕਰਕੇ ਆਉਗੇ ਤੇ ਫਿਰ ਆਪਾਂ ਦੇਖਦੇ ਆ ਕਿਸ ਹਿਸਾਬ ਨਾਲ ਬਾਲੇ ਮਿਲਦੇ ਆ ਤੇ ਫਿਰ ਸਟਾਰਟ ਕਰਾਂਗੇ ਕੰਮ। ਆ ਦੇਖੋ ਅੰਬ ਕਿੱਦਾਂ ਲੱਗੇ, ਕਿਹਨੂੰ ਕਿਹਨੂੰ ਪਸੰਦ ਆ ਏਦਾਂ ਅੰਬ ਲੱਗੇ। ਵਾਓ, ਕਿੱਡੇ ਕਿੱਡੇ ਅੰਬ ਗਏ ਆ ਪਤਾ ਕਰਨ। ਕਹਿੰਦੇ ਮੈਂ ਪਤਾ ਕਰਕੇ ਆਉਣਾ ਆ, ਦੇਖੋ ਕੀ ਕਹਿੰਦੇ ਆ ਉਹ। ਮੈਂ ਤੇ ਆ ਗਏ, ਮੈਨੂੰ ਲੱਗਦਾ ਪਤਾ ਨਹੀਂ ਕੀ ਕਿਹਾ ਉਹਨਾਂ ਨੇ।
ਸ਼ੀਸ਼ਾ ਖੋਲਾਂ।
ਕੀ ਹੋਇਆ?
ਅਜੇ ਤਾਂ ਕੱਢੇ ਨਹੀਂ ਉਹਨੇ,
ਲੈ ਲਓ, ਕਿੰਨਾ ਟਾਈਮ ਲੱਗੂ?
ਦੇਖੋ ਕਿੰਨਾ ਟਾਈਮ ਲੱਗਦਾ।
ਚਲੋ ਬੈਠੇ ਰਹੋ, ਹੁਣ ਅਸੀਂ ਬਾਹਰ ਨਿਕਲ ਜਾਈਏ।
ਬਾਲਾ ਇੱਕ 250 ਦਾ ਕਹਿੰਦੇ ਪਏ ਆ,
250 ਠੀਕ ਆ, 250 ਦਾ
ਤੇ ਇਹਦੇ ਸਾਈਜ਼ ਦੇ ਹਿਸਾਬ ਨਾਲ ਕਿਹੜਾ ਸਾਈਜ਼ ਲੈਂਦਾ,
ਨਵੇਂ ਆ, ਫਿਰ ਪੁਰਾਣੇ ਪੁਰਾਣੇ ਸਾਨੂੰ ਕਿਤੇ ਮਿਲੇ ਨਹੀਂ, ਹੁਣ ਨਵੇਂ ਲੈਣੇ ਪੈਣੇ।
ਨਵੇਂ ਸਹੀ ਆ ਪੁਰਾਣੇ ਕਰਨੇ ਆ। ਨਾਲੇ ਬਾਲੇ ਏਦਾਂ ਠੰਡੇ ਰਹਿੰਦੇ ਆ, ਲੈਂਟਰ ਨਹੀਂ ਸਹੀ ਰਹਿੰਦਾ।
ਹਾਂ, ਲੈਂਟਰ ਤਾਂ ਬਣਾਉਣ, ਗਰਮੀ ਬਹੁਤ ਆ।
ਲੈਂਟਰ ਹੀ ਪਾ ਵੀ ਲਿਆ ਤਪਣਾ ਹੁਣ।
ਨਹੀਂ, ਹੁਣ ਕਹਿੰਦੇ ਕਿੰਨਾ ਕੁ ਟਾਈਮ ਲੱਗੂਗਾ?
ਤੇ ਇਹਦੇ ਕੀ ਕਹਿੰਦੇ ਆ, ਸ਼ੀਸ਼ੇ ਖੋਲੋ, ਖੋਲਣੇ ਦਾ
ਨਹੀਂ, ਅਸੀਂ ਬਾਹਰ ਹੀ ਫਿਰ ਨਿਕਲ ਜਾਈਏ ਹਨਾ।
ਹੋਰ ਵਿੱਚ ਬੈਠੇ ਰਹੋ, ਰਹਿਣ ਦੋ।
ਠੀਕ ਆ,
ਸ਼ੀਸ਼ਾ ਇੱਕ ਤਾਂ ਥੱਲੇ ਕਰ ਲਓ ਨਾ ਇੱਧਰ ਮਾੜਾ ਜਿਹਾ।
ਠੀਕ ਆ।
ਮੈਂ ਕਰਨਾ।
ਕਹਿੰਦੇ ਟਾਈਮ ਲੱਗ ਜਾਣਾ ਆ।
ਸ਼ੀਸ਼ੇ ਥੱਲੇ ਹੁੰਦੇ ਨਹੀਂ, ਸ਼ੀਸ਼ੇ ਥੱਲੇ ਹੁੰਦੇ ਨਹੀਂ। ਹੋ ਸਾਨੂੰ ਵਿੱਚ ਕੈਦ ਕਰਕੇ, ਸਾਨੂੰ ਤਾਂ ਗੱਡੀ ਦਾ ਹਿਸਾਬ ਕਿਤਾਬ ਨਹੀਂ ਹਲੇ ਪਤਾ ਲੱਗਦਾ। ਨਵੇਂ ਨਵੇਂ ਬੰਦੇ ਆ ਅਸੀਂ।
ਏਸੀ ਚਲਾਓ।
ਏਸੀ ਚਲਾਉਣੀ ਤੂੰ ਅੱਗੇ ਏਸੀ ਮੈਨੀ ਆ। ਏਸੀ ਨੂੰ ਚਲਾਓ ਇਹਨੂੰ, ਬਹੁਤ ਟਾਈਮ ਬੜਾ ਲਾਉਂਦੇ ਆ ਹਲੇ, ਪਤਾ ਨਹੀਂ ਕਿੰਨਾ ਟਾਈਮ ਲੱਗਣਾ ਹਲੇ ਤਾਂ।
ਗਰਮੀ ਆਈ ਗਰਮੀ। ਅੰਮਾ, ਆਪਾਂ ਬਾਹਰ ਚੱਲੀਏ?
ਹੈਂ?
ਬਾਹਰ ਚੱਲੀਏ?
ਕਿਉਂ, ਕੀ ਗੱਲ?
ਦੇਖੋ ਖੋਲ ਕੇ, ਦੇਖੋ ਤਾਂ ਖੋਲ ਕੇ। ਹਾਂ।
ਨਹੀਂ, ਬਾਹਰ ਨਹੀਂ ਜਾ ਸਕਦੇ ਨਾ ਆਪਾਂ, ਪਾਪਾ ਕੁੱਟਣਾ। ਪਾਪਾ ਕੁੱਟੀ ਕੁੱਟੀ ਜਾਚ ਮੰਮਾ ਕੁੱਟੀ ਨੂੰ, ਪਾਪਾ ਕੁੱਟੀ ਜਾਚ ਮੰਮਾ ਕੁੱਟੀ ਨੂੰ। ਆਪਾਂ ਹੁਣ ਗੱਡੀ ਵਿੱਚ ਆ, ਜਿੱਦਾਂ ਮਰਜ਼ੀ ਚੀਕੀ ਜਾਓ, ਊ ਊ ਊ ਊ, ਕਿਸੇ ਨੂੰ ਬਾਹਰ ਸੁਣਨਾ ਹੀ ਨਹੀਂ। ਗੱਡੀ ਜਾਂਦੀ ਏ ਛਲਾਂਗਾ ਮਾਰਦੀ, ਮੈਨੂੰ ਯਾਦ ਆਵੇ ਮੇਰੇ ਯਾਰ ਦੀ।
ਨਹੀਂ।
ਕੋਈ ਪਾਗਲਪੰਤੀ ਸਾਡੇ ਤੋਂ ਸਿੱਖੇ। ਅਸੀਂ ਗੱਡੀ 'ਚ ਬੈਠੇ ਆ, ਸਾਡੀ ਕਿਹੜਾ ਕਿਸੇ ਨੂੰ ਬਾਤ ਸੁਣਦੀ ਹੋਣੀ ਆ। ਦੇਖਿਓ ਬਾਹਰ ਕਿੰਨੇ ਜਾਣੇ ਆ, ਆਹ ਦੇਖਿਓ ਸਾਰੇ ਸਾਹਮਣੇ ਮੈਂ ਗੋਨੀ ਆ। ਉਹ ਗੱਡੀ ਜਾਂਦੀ ਏ ਛਲਾਂਗਾ ਮਾਰਦੀ, ਮੈਨੂੰ ਯਾਦ ਆਵੇ ਰੋਸ਼ਨ ਲਾਲ ਦੀ। ਇਹ ਸਾਡੇ ਰੋਸ਼ਨ ਲਾਲ ਜੀ ਆ, ਮੇਰੇ ਹਸਬੰਡ ਜੀ।
ਗਰਮੀ ਗਰਮੀ।
ਯਾਰ ਚੀਕ ਮਾਰੀ, ਚੀਕ ਮਾਰੀ ਸਾਰੇ। ਆਇਆ ਆਇਆ, ਚੀਕ ਮਾਰਦੀ ਸੁਣਿਆ ਹੀ ਹੁਣ। ਦੇਖੀ ਕਹਿੰਦੀ ਗਰਮੀ ਇਹਦੇ ਪਾਪਾ, ਮੈਂ ਕਿਹਾ ਏਸੀ ਬੰਦ ਕਰ ਦੋ। ਇਹ ਬਹੁਤ ਕਹਿੰਦੀ ਸੀ ਮੈਂ ਆਉਣ ਜਾਣਾ ਜਾਣਾ ਨਾਲ। ਹੁਣ ਇਹਨੂੰ ਗਰਮੀ ਲੱਗੀ, ਹੁਣ ਇੱਥੇ ਬਿਠਾਉਣੀ। ਦੇਖੀ ਚੀਕ ਚੀਕ ਹੋਰ ਉੱਚੀ ਚੀਕ।
ਮੈਂ ਬਾਹਰ ਚੱਲੀ ਹਾਂ।
ਜਾ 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 ਬਾਹਰ ਜਾ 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 ਜਾ। ਮੈਨੂੰ ਲੱਗਦਾ ਟਾਈਮ ਲੱਗ ਜਾਣਾ ਆ।
ਚਲੀ।
ਸਾਨੂੰ ਇੱਥੇ ਗਰਮੀ 'ਚ ਬਿਠਾ ਦਿੱਤਾ। ਏਸੀ ਲਾਉਨੇ ਆ ਹੁਣ, ਸਾਡੇ ਤੋਂ ਉਦਾਂ ਨਹੀਂ ਗਰਮੀ 'ਚ ਬਹਿ ਹੋਣਾ। ਆਉਂਗੇ ਕਦੋਂ ਨਾਲ?
ਮੈਂ ਨਹੀਂ ਆਉਣਾ ਗਰਮੀ, ਤੁਸੀਂ ਦਿਓ।
ਤੂੰ ਅੱਗੇ ਬਹੁਤ ਪਿੱਛੇ ਲੱਗਦੀ ਨਾ ਅਗਲੇ ਬੰਦੇ ਦੇ। ਹੁਣ ਕਹਿ ਮੰਮਾ ਕੇ ਸੋਰੀ।
ਮੰਮਾ ਸੋਰੀ।
ਤੇ ਤੁਹਾਡਾ ਅੱਗੇ ਤੋਂ ਮੈਂ ਕਹਿਣਾ ਹਮੇਸ਼ਾ ਮੰਨਿਆ ਕਰੂੰਗੀ।
ਤਾਂ ਗਾਣਾ ਮੰਮਾ ਜਾਣੇ।
ਕੰਨਾਂ ਨੂੰ ਹੱਥ ਲਾ। ਸ਼ਾਬਾਸ਼ ਸ਼ਾਬਾਸ਼। ਜੇ ਬੱਚਿਆਂ ਨੂੰ ਅਕਲ ਦੇਣੀ ਹੋਵੇ ਤਾਂ ਇਦਾਂ ਤੁਸੀਂ ਦੇ ਸਕਦੇ ਹੋ, ਮੈਂ ਤਾਂ ਇਦਾਂ ਹੀ ਅਕਲ ਦਿੰਦੀ ਹੁੰਦੀ ਆ। ਹੁਣ ਮੈਂ ਏਸੀ ਨਹੀਂ ਲਾਉਂਗੀ, ਹੁਣ ਇਹਨੂੰ ਗਰਮੀ ਨਾ ਭਿੱਜੂਗੀ ਇਹ। ਚੀਕ ਚੀਕ ਹੁਣ, ਸ਼ਾਬਾਸ਼। ਹੋਰ ਉੱਚੀ, ਹੋਰ ਉੱਚੀ।
ਮੈਂ ਸ਼ੀਸ਼ੇ ਖੋਲਦੇ ਆ।
ਨਹੀਂ ਨਾ ਜੀ, ਮੈਂ ਤਾਂ ਹੁਣ ਜਿਹੜੇ ਬਾਲੇ ਆ ਕੱਟ ਹੋਣ ਡਏ ਆ ਤੇ ਕਹਿੰਦੇ ਟਾਈਮ ਲੱਗ ਜਾਣਾ 15-20 ਮਿੰਟ। ਆਪਾਂ ਹੁਣ ਰੁਕਾਂਗੇ। ਬਾਲੇ ਅਸੀਂ ਨਾਲ ਹੀ ਲੈ ਕੇ ਜਾਣੇ ਆ, ਕੱਟਣ ਦੇ ਆ ਉਹ।
ਅੰਮਾ, ਠੰਡ ਲੱਗਣ ਲੱਗ ਪਈ। ਅੰਮਾ, ਠੰਡ ਲੱਗਦੀ ਆ। ਅੰਮਾ, ਠੰਡ ਲੱਗਦੀ। ਅੰਮਾ, ਠੰਡ।
ਠੰਡ ਹੁਣ ਠੰਡ ਲੱਗਣ ਲੱਗ ਪਈ, ਤੇਰੇ ਚਪੇੜ ਪੈਣਾ ਨੇ, ਅੱਛਾ ਨਾ ਕਰ।
ਇਹ ਚੱਲ ਪਿਆ।
ਦੇਖੋ ਗਰਮੀ ਨਾਲ ਭਿੱਜ ਕੇ ਬੁਰਾ ਹਾਲ ਹੋ ਗਿਆ ਇਹਨਾਂ ਦਾ ਵੀ। ਲੋ ਜੀ, ਬਾਲੇ ਸਾਡੇ ਰੱਖ ਹੁੰਦੇ ਆ ਗੱਡੀ ਵਿੱਚ।
ਮੋਬਾਈਲ ਫੜਾ ਦੇ ਮੈਨੂੰ, ਮੋਬਾਈਲ ਫੜਾ ਦੇ ਮੇਰਾ।
ਹਾਂ, ਤੁਹਾਡਾ ਲੋ। ਲੋ ਜੀ, ਗੱਡੀ ਵਿੱਚ ਬਾਲੇ ਰੱਖ ਹੁੰਦੇ ਆ। 2, 4, 6, 8, 10 ਹੋ ਗਏ ਆ। ਅਭੀ ਹੋਰ ਆਏਂਗੇ।
ਆ ਜਾਓ ਬੀਬਾ, ਮਿੱਠਵਾ ਮਿੱਠਵਾ। ਆ ਦੇਖੋ ਸਿਰ ਮੂਹਰੇ ਬਿਠਾ ਲਈ ਹੁਣ। ਗਰਮੀ ਗਰਮੀ ਨਾ ਹੋਰ ਤੂੰ ਘਰੇ ਏਸੀ 'ਚ ਨਹੀਂ ਬੈਣੀ। ਅਰੇ ਮੇਰੀ ਦੇਖੋ ਨੇਲ ਪਾਲਿਸ਼ ਲਗਾਈ ਮੈਂ, ਆਹ ਵਾਲੀ ਸੋਹਣੀ ਲੱਗਦੀ ਹੈ, ਗ੍ਰੇ ਕਲਰ।
ਮੇਰੇ ਵੀ।
ਵੇਖ ਦੋ ਦੋ ਆਹ ਦੇ ਲੋ, ਇਹਨੇ ਵੀ ਲਗਾਈ। ਨਹੀਂ, ਇਹਨੇ ਪਤਾ ਕਦੋਂ ਲਗਾਈ? ਕਹਿੰਦੀ ਹੁਣ ਕਿਹੜਾ ਮੈਂ ਸਕੂਲੇ ਜਾਣਾ, ਇਹਨੇ ਤਾਂ ਲਗਾ ਲਈ ਇਹਨੇ।
ਹਾਂ।
ਲੋ ਜੀ, ਬਾਲੇ ਰੱਖਣ ਡਏ ਆ। 2 4 6।
ਮੈਂ ਆਪਣੀ ਵੀ ਬਾਤ।
ਸੈਰ ਕੱਲ ਨੂੰ ਆਉਣਾ, ਕੱਲ ਨੂੰ ਵੀ ਆਉਂਗੀ, ਠੀਕ ਆ? ਆਉਣਾ ਕੱਲ ਨੂੰ ਵੀ ਆਉਣਾ, ਰੋਜ਼ ਲੈ ਕੇ ਆਇਆ ਕਰਨੀ।
ਨਹੀਂ।
ਦੇਖੀ ਹੁਣ ਰੋਜ਼ ਪੁੱਤ ਲਾਇਆ ਕਰੂੰਗੀ। ਠੀਕ ਆ? ਤੂੰ ਤਾਂ ਕਹਿੰਦੀ ਮੰਮਾ ਨਾਲ ਹੀ ਜਾਣਾ ਮੈਂ ਤਾਂ। ਅਸੀਂ ਤਾਂ ਜਿੱਦਾਂ ਸੈਰਾ ਕਰਨ ਆਉਣੇ ਸੀ, ਸੈਰਾ ਕਰਨ ਆਏ ਹਾਂ ਅਸੀਂ ਤਾਂ ਆਪਣੇ ਕੰਮ ਨੂੰ ਆਏ ਸੀ। ਨਹੀਂ, ਹੁਣ ਤੈਨੂੰ ਮੈਂ ਲੈ ਕੇ ਜਾਣਾ ਬਸ, ਕੱਲ ਨੂੰ ਵੀ ਤੈਨੂੰ ਨਾਲ ਲੈ ਕੇ ਆਉਣਾ। ਆਉਣਾ ਕੱਲ ਨੂੰ? ਜੱਠੂ ਨੂੰ ਵੀ ਨਾਲ ਲੈ ਆਈਏ ਕੱਲ ਨੂੰ?
ਨਹੀਂ।
ਨਹੀਂ ਨਹੀਂ ਨਹੀਂ, ਜੱਠੂ ਨੂੰ ਨੀ, ਤੈਨੂੰ ਹੀ ਲੈ ਕੇ ਆਉਣਾ, ਤੈਨੂੰ ਹੀ ਲੈ ਕੇ ਆਉਣਾ ਬਿੱਟਵਾ।
ਅੰਮਾ ਮੇਰੇ ਬਟਨ
ਬਟਨ ਖੋਲ ਦੋ ਕਹਿੰਦੀ।
ਕੋਲ ਦੋ ਲੋ ਦੇ ਗਿਆ, ਲੋ ਦੇ ਗਿਆ ਕੋਲ ਦੋ।
ਸਹਿ ਤੇ ਬੁਰਾ ਹਾਲ ਹੋ ਗਿਆ। ਕਹਿੰਦੀ ਹੁਣ ਨਹੀਂ ਆਉਂਦੀ ਮੰਮੀ ਮੈਂ। ਨਹੀਂ, ਤੈਨੂੰ ਤਾਂ ਲੱਗਦਾ ਆਈ ਕਰਾ ਸੈਰਾ ਕਰਨ ਉਹਨੇ ਕੰਮ ਨੂੰ ਆਏ ਸੀ। ਹੁਣ ਗੱਡੀ ਜਿਹੜੀ ਦੋਸਤੋ ਖੁੱਲੀ ਆ ਡਿੱਗੀ, ਇਸ ਕਰਕੇ ਏਸੀ ਨਹੀਂ ਲਗਾ ਪਾਏ ਅਸੀਂ, ਨਹੀਂ ਤਾਂ ਏਸੀ ਇਹਨੂੰ ਲਾ ਕੇ ਦੇ ਦੇਣਾ ਸੀ। ਆਹ ਦੇਖੋ ਪਿੱਛੇ ਬਾਲੇ ਪਏ ਆ ਤੇਰੇ ਪਾਪਾ, ਉਹ ਦੇਖੋ ਆਉਣਦੇ ਆ। ਆ ਗਿਆ ਬਿੱਟਬਾ, ਆਉਂਦੇ ਆ ਬਿੱਟਬਾ।
ਮੈਂ ਦੁਨੀਆ।
ਨਹੀਂ ਆ ਕੱਲ ਨੂੰ ਆਵਾਂਗੇ, ਠੀਕ ਆ? ਪਰਸੋਂ ਨੂੰ ਵੀ ਆਵਾਂਗੇ, ਕੱਲ ਨੂੰ ਵੀ ਆਵਾਂਗੇ, ਰੋਜ਼ ਆਇਆ ਕਰਾਂਗੇ ਇੱਦੀ ਗੰਮੀ ਵਿੱਚ। ਉਹ ਆ ਗਈ, ਦੇਖੀ ਦੇਖੀ ਹੁਣ ਗਾਲਾਂ ਪੈਂਦੀਆਂ ਨੇ। ਕਹਿੰਦੀ ਏਸੀ ਲਾਓ।
ਡਿੱਗੀ ਬੰਦ ਹੋਣ ਲੱਗੀ।
ਅੱਖਾਂ ਮੇਰੇ ਦੇਖੋ ਭੂਰੀਆਂ, ਦੇਖੋ ਮੇਰੀ ਅੱਖਾਂ ਭੂਰੀਆਂ ਦੇਖੋ ਤਾਂ। ਸਾਡੀ ਜਸਲੀਨ ਦੀਆਂ ਵੀ ਇੱਧਰ ਹੀ ਆ। ਪਾਪਾ ਇਹਦੇ ਕਹਿੰਦੇ ਇਹਨੂੰ ਕੀ ਹੋਇਆ। ਹੋਰ ਸੈੱਟ ਵਟ ਕਰਨ ਦੇ ਆ। ਡਿੱਗੀ ਥੋੜੀ ਜਿਹੀ ਮੇਲ ਹੁੰਦੀ ਆ, ਰਹਿਣ ਦੋ ਇੰਨੀ ਦਾ। ਹਾਂ ਲੈ, ਉਹ ਆਪੇ ਉੱਪਰ ਨੂੰ ਜਾਈ ਜਾਂਦੀ।
ਹਾਂ।
ਇਹਦੇ ਨਾਲ ਤਾਂ ਉਹ ਕਰ ਲੈਣਾ ਸੀ, ਕੀ ਉਹਨੂੰ ਕਹਿੰਦੇ ਸਹਿਜ, ਉਹ ਕਰ ਲੈਣੀ ਸੀ ਇਹ ਭੁੰਡਰੀ, ਇਹ ਭੁੰਡਰੀ ਕਰ ਲੈਣੀ ਸੀ ਇਹਨਾਂ ਨੂੰ ਜੀ। ਬਾਲੇ ਨਿਕਲਣ ਲੱਗ ਪਏ ਆ, ਹੁਣ ਅਸੀਂ ਪਹੁੰਚ ਗਏ ਘਰੇ। ਬਾਲੇ ਕੱਢਣ ਦੇ ਆ ਇਹ।
4।
4।
1, 2, 3, 4, 4 ਹੋ ਗਏ।
5।
5। ਉਹ ਡਰ ਗਿਆ ਕੁੱਤਾ।
6 ਪੂਰੇ ਹੀ ਆ ਹੈ।
ਆਹੋ।
13 ਬਾਲੇ ਲਿਆਂਦੇ ਸੀ, 13, 13।
ਓਏ।
ਗੁਗਲੂ ਮੁਗਲੂ ਕਰੀ ਜਾ, ਗਰਮੀ ਚ ਭਿੱਜੀ ਨਾ ਤੂੰ। ਮੱਟ ਮੱਟ ਜਾ ਤੂੰ ਆ ਜਾ ਗੋਰੀ ਚਲਵਾ ਲੈ। ਲਓ ਜੀ, ਬਾਲੇ ਸਾਡੇ ਰੱਖ ਹੋ ਗਿਆ ਹੁਣ। ਲਓ ਜੀ, ਅਸੀਂ ਘਰੇ ਆ ਗਏ ਸੀ। ਮੈਂ ਹੁਣ ਕੱਟਣ ਲੱਗੀ ਆ ਪਿਆਜ਼ ਤੇ ਟਮਾਟਰ, ਕਿਉਂਕਿ ਸਬਜ਼ੀ ਸੁਬਜ਼ੀ ਬਣਾਵਾਂਗੇ। ਤੇ ਇਹ ਰੱਖਣ ਦੇ ਆ ਬਾਲੇ ਅੰਦਰ। ਕੱਲ ਨੂੰ ਕਿਉਂਕਿ ਆਪਾਂ ਕੰਮ ਸਟਾਰਟ ਕਰ ਦੇਣਾ ਆ ਕਮਰੇ ਦਾ। ਕੱਲ ਨੂੰ ਆਪਾਂ ਢਾਵਾਂ ਢੂਵਾਂਗੇ ਉੱਪਰੋਂ, ਜੋ ਵੀ ਕਰਨਾ ਸਾਰਾ ਕੱਲ ਨੂੰ ਪ੍ਰੋਸੈਸ ਹੋਣਾ ਆ। ਜਿਹੜੇ ਟਮਾਟਰ ਆ ਸਾਡੇ ਲੱਗ ਗਏ ਆ। ਅੱਜ ਮੈਂ ਘਰੋਂ ਤੋੜਿਆ ਟਮਾਟਰ, ਦੇਖੋ ਆਹ ਵਾਲਾ। ਤੁਹਾਨੂੰ ਦੋ ਹੋਰ ਦਿਖਾਉਣੀ ਆ। ਉਹ ਵੀ ਥੋੜੇ ਥੋੜੇ ਰੈੱਡ ਹੋ ਗਏ, ਬਟ ਥੋੜੇ ਥੋੜੇ ਹੀ ਹੋਏ ਆ, ਇੰਨੇ ਜ਼ਿਆਦਾ ਨਹੀਂ। ਦਿਖਾਉਣੀ ਆਹ ਦੇਖੋ, ਆਹ ਵਾਲੇ ਟਮਾਟਰ ਆ ਜਿਹੜੇ ਰੈੱਡ ਹੋਣ ਦੇ ਆ। ਇੱਕ ਆਹ ਹੋ ਗਿਆ ਆ। ਕੱਲ੍ਹ ਨੂੰ ਇਹ ਤੋੜਾਂਗੇ ਦਾਲ ਸਬਜ਼ੀ ਲਈ, ਤੇ ਅੱਜ ਲਈ ਤਾਂ ਮੈਂ ਤੋੜ ਲਿਆ ਇੱਕ।
ਸੌਂਫ ਖਾਈਏ?
ਗਰਮੀ ਬਹੁਤ ਜ਼ਿਆਦਾ ਆ, ਗਰਮੀ ਤੋਂ ਬਚਾ ਰੱਖੋ।
ਖਾਓ, ਸੌਂਫ ਵੀ ਲੱਗੀ ਹੈ ਇੱਥੇ।
ਸੌਂਫ ਵੀ ਲੱਗੀ ਆ ਸਾਰੇ ਕਹਿੰਦੀ।
ਖਾਣੀ?
ਜਸਲੀਨ ਨੂੰ ਦੇਖ ਕੇ ਆ ਪੁੱਤ ਨੂੰ।
ਖਾਣੀ।
ਇਹ ਰੱਖ ਲਏ ਆ ਬਾਲੇ ਇਹਨਾਂ ਨੇ ਅੰਦਰ। ਬਹੁਤ ਗਰਮੀ, ਗਰਮੀ ਬਹੁਤ ਸੀ, ਕੂਲਰ ਲਾਇਆ। ਹੁਣ ਜਸਲੀਨ ਦੁੱਧ ਪੀਣ ਡਈ ਆ ਤੇ ਮੈਂ ਲੱਗੀ ਆ ਜੀ ਪਿਆਜ਼ ਤੇ ਟਮਾਟਰ ਕੱਟਣ। ਆਹ ਟਮਾਟਰ ਸਾਡੇ ਘਰ ਦਾ ਆ ਅੱਜ। ਆਹ ਦੇਖੋ, ਮੈਂ ਆਪਣੇ ਘਰ ਦਾ ਟਮਾਟਰ ਤੋੜਿਆ।
ਵੈਰੀ ਗੁੱਡ, ਬਹੁਤ ਸੋਹਣਾ ਕੀਤਾ। ਆਹ ਦੇਖੋ ਜੀ, ਸਾਡਾ ਏਸੀ ਅੱਜ ਆਪੀ ਕੂਲਿੰਗ ਕਰ ਰਿਹਾ ਜੀ।
ਸਾਡਾ ਏਸੀ ਚਾਲੂ ਹੋ ਗਿਆ ਆ ਤੇ ਕੱਲ ਨੂੰ ਇਹਨਾਂ ਦਾ ਵੀ ਕੰਮ ਹੋ ਜਾਣਾ ਆ।
ਕੱਲ ਛੱਤ ਦੀ ਕਰ ਦੇਣੀ ਹੈ ਜੀ ਚੇਂਜ, ਤੇ ਕੱਲ ਨੂੰ ਸਟਾਰਟ ਕਰਨਾ ਆ।
ਕੱਲ ਨੂੰ ਸਟਾਰਟ ਕਰ ਦੇਣਾ ਛੱਤ ਤੋਂ। ਹਾਂ,
ਤੇ ਸਟਾਰਟ ਕਰਨਾ ਕੱਲ ਨੂੰ, ਤੇ ਦੇਖੋ ਕਿੱਲੇ ਹੁੰਦਾ ਕੰਮ।
ਕੱਲ ਨੂੰ ਸਟਾਰਟ ਕਰਨਾ ਆ ਤੇ ਕੱਲ ਲਈ ਬਣੇ ਰਹੋ ਤੁਸੀਂ। ਆਹ ਵੇਖੋ, ਡੰਡਾ ਖੜਾ ਕੀਤਾ ਸੀ, ਤੁਸੀਂ ਦੇਖਿਆ ਹੀ ਸੀ। ਤੇ ਕਈਆਂ ਨੂੰ ਪ੍ਰੋਬਲਮ ਵੀ ਸੀ ਸਾਡੇ ਬਾਲਿਆਂ ਤੋਂ, ਤੇ ਆਪਾਂ ਹੁਣ ਪ੍ਰੋਬਲਮ ਫੇਰ ਕ੍ਰੀਏਟ ਕਰ ਦੇਣੀ, ਫੇਰ ਬਾਲੇ ਹੀ ਮਾਰਨੇ, ਹਾਂ, ਫੇਰ ਬਾਲੇ ਹੀ ਪਾਉਣੇ ਆ ਜੀ।
ਬਾਲੇ ਸਾਨੂੰ ਇਸ ਕਰਕੇ ਸਹੀ ਲੱਗਦੇ ਕਿਉਂਕਿ ਗਰਮੀ ਬਹੁਤ ਘੱਟ ਲੱਗਦੀ ਹੈ ਕਮਰਿਆਂ ਦੇ ਵਿੱਚ।
ਤੇ ਠੰਡੇ ਠੰਡੇ ਰਹਿੰਦੇ ਆ ਕਮਰੇ।
ਜੇਕਰ ਜੇ ਅਸੀਂ ਲੈਂਟਰ ਪਾ ਲੈਂਦੇ ਨਾ ਇੱਥੇ, ਤਾਂ ਸਾਡੇ ਇੱਥੇ ਹੁਣ ਨਹੀਂ ਬਹਿ ਹੁੰਦਾ ਤੇ ਗਰਮੀ ਜ਼ਿਆਦਾ ਹੁੰਦੀ ਹੈ, ਲੈਂਟਰ ਬਹੁਤ ਤਪਦੇ ਆ। ਤੇ ਫਿਰ ਲੈਂਟਰ ਪਾਉਣ ਦੇ ਨਾਲ ਸਾਨੂੰ ਏਸੀ ਵੀ ਲਗਾਉਣਾ ਪੈਣਾ ਸੀਗਾ। ਇਸ ਕਰਕੇ ਏਸੀ ਅੱਜ ਤੋਂ ਲੱਗਣਾ ਨਹੀਂ ਹੈਗਾ।
ਆ ਮਿੰਟ ਕੁ ਬਾਅਦ ਆ ਜਾਂਦੀ ਪਾਣੀ ਮੰਗਣ। ਇਹਦਾ ਬਸ ਕੰਮ ਇਹ ਹੀ ਆ ਮੰਮੀ। ਗਰਮੀ ਨਾਲ ਬਹੁਤ ਬੁਰਾ ਹਾਲ ਆਇਆ।
ਅਬ ਬੱਚਿਆਂ ਨੂੰ ਪਿਲਾ ਲਈਏ ਦੁੱਧੂ।
ਹੁਣ ਅਸੀਂ ਨਹਾ ਨੂੰ ਲਈਏ ਤੇ ਮੈਂ ਤੜਕਾ ਲਾ ਕੇ ਨਹਾਉਣਾ ਆ, ਫਿਰ ਰੋਟੀ ਬਣਾਉਣੀ ਆ ਹਲੇ। ਆ ਚਾਬੀਆਂ ਖਿਡੌਣੇ ਸਾਰੇ ਇਹਦੇ ਹੀ ਆ। ਚਲੋ ਠੀਕ ਆ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ।
Bye bye. ਲਓ ਜੀ, ਗਰਮੀ ਬਹੁਤ ਆ। ਹੁਣ ਮੈਂ ਦਾਲ ਰੱਖ ਦਿੱਤੀ ਆ ਤੇ ਮੈਂ ਬਸ ਪਿਆਜ਼ ਪੂਜ ਕੱਟ ਕੇ, ਸਾਡੇ ਥੋੜਾ ਥੋੜਾ ਬੱਦਲ ਵੀ ਹੋ ਗਿਆ ਆ ਤੇ ਘਰ ਤੋਂ ਸਾਨੂੰ ਕਿੱਥੇ ਰੱਖ ਦਿੱਤੀ ਆ। ਤੁਹਾਨੂੰ ਦਿਖਾਵਾਂ ਬੱਦਲ ਹੋਇਆ ਸਾਡੇ। ਉਹ ਦੇਖੋ ਬੱਦਲ, ਬੱਦਲ ਹੋ ਗਿਆ।
ਘਰ ਆ ਜਾ ਪਰਦੇਸੀ, ਤੇਰੀ ਮੇਰੀ ਇੱਕ ਜੋੜੀ।
ਹੋਰ ਆ ਚਾਨਣੀ ਅਸੀਂ ਲਾਈ ਆ ਛਾਂ ਤੋਂ। ਗਰਮੀ ਬਹੁਤ ਜ਼ਿਆਦਾ ਆ, ਬਚਾ ਰੱਖੋ। ਹਾਏ, ਮੇਰਾ ਤਾਂ ਹਾਲ ਤੁਸੀਂ ਦੇਖ ਹੀ ਲਿਆ, ਚੁੱਲ੍ਹੇ ਤੇ ਤਾਂ ਬੁਰਾ ਹੀ ਹਾਲ ਹੋ ਜਾਂਦਾ ਆ। ਮੈਂ ਕਰਦਾ ਹੁਣ ਪਤਾ ਨਹੀਂ ਕਿੱਥੇ ਰੱਖ ਲਈ ਆ। ਚਲੋ ਠੀਕ ਆ ਦੋਸਤੋ, ਇੱਥੇ ਬਲੌਗ the and ਕਰਦੇ ਆ। ਹੁਣ ਨਿਆਣੇ ਨੂਣੇ ਸਾਂਭ ਲਓ, ਸਾਂਭ ਲਈਏ, ਸਾਂਭ ਲਓ, ਤੇ ਮੈਂ ਦਾਲ ਦੂਲ ਬਣਾ ਲਵਾਂ, ਰੋਟੀ ਬਣਾ ਲਵਾਂ, ਬੱਦਲ ਹੋ ਜਾਣਾ। ਚਲੋ ਠੀਕ ਆ ਜੀ, ਬਾਏ ਬਾਏ।